ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡੀ ਸਾਡੀ ਅੱਜ ਨਵੀਂ ਵੀਡੀਓ ਦੇ ਵਿੱਚ ਤੇ ਆਪਣਾ ਚੈਨਲ ਹੈਗਾ Mr and Mrs Sibia Couple. Jujhar ਉਸਲ ਵੱਟੇ 'ਚ ਲਈ ਜਾਂਦਾ, ਹਾਲੇ ਉੱਠਿਆ ਨਹੀਂ ਹੈਗਾ ਚੱਜ ਨਾਲ। ਓਏ ਹੋਏ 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 ਓਏ ਹੋਏ ਹੋਏ, ਗੁੱਡ ਮਾਰਨਿੰਗ। ਲੋ ਵੀ, ਇੱਧਰ ਹੋ ਗਏ ਰੈਡੀ। ਸਮਾਨ ਚੱਕੋ, ਗੱਡੀ ਕੱਢ ਲੈ, ਚੱਕੋ ਸਮਾਨ ਫਿਰ ਆਪਣਾ। ਜੁਝਾਰ ਦੀ ਪਰੌਠੀ, ਸਮਾਨ ਜੁਝਾਰ ਦਾ। ਜੁਝਾਰ ਤਾਂ ਹਾਲੇ ਸੁੱਤਾ ਪਿਆ। ਲੋ ਬਈ, ਅੱਜ ਆਪਾਂ ਟਾਈਮ ਨਾਲ ਹੀ ਬੁਟੀਕ ਤੇ ਚੱਲੇ ਆ। ਸ਼ਾਇਦ ਬੁਟੀਕ ਤੇ ਕੋਈ ਵੀ ਨਾ ਹੋਵੇ, ਮੈਂ ਤੇ ਜੁਝਾਰ ਹੀ ਹੋਈਏ, ਕਿਉਂਕਿ ਰਿੱਕੀ ਨੇ ਜਾਣਾ ਥੋੜਾ ਜਿਹਾ ਲੁਧਿਆਣਾ ਸਾਈਡ।
ਆਪਣੇ ਬੁਟੀਕ ਦੇ ਕੰਮ ਕਾਰ ਕਰਕੇ ਆਉਂਗਾ।
ਰਿੱਕੀ ਨੇ ਲੁਧਿਆਣਾ ਸਾਈਡ ਜਾਣਾਗਾ ਬੁਟੀਕ ਦੇ ਕੰਮ ਕਾਰ, ਤਾਂ ਚਲੋ ਇਹਨਾਂ ਨੇ ਕਰਕੇ ਆਉਣੇ ਆ। ਇਹਨਾਂ ਨੂੰ ਆਪਦਾ ਕੰਮ ਸੀਗਾ, ਤਾਂ ਇਹਨਾਂ ਨੂੰ ਐ ਸੀ ਵੀ ਚੱਲ ਜਿਹੜਾ ਮਾੜਾ ਮੋਟਾ ਮਟੀਰੀਅਲ ਲਿਆਉਣਾਗਾ ਤੇਰਾ ਉਹ ਵੀ ਲਿਆ ਦਾਂਗੇ ਅਸੀਂ। ਇਹਨਾਂ ਦੇ ਤੇ ਇਹਨਾਂ ਦੇ ਦੋਸਤ ਨੇ ਜਾਣਾ ਸੀਗਾ, ਤੇ ਨਾਲੇ ਇਹ ਮੇਰਾ ਕੰਮ ਕਰੇ ਆਉਣਗੇ, ਨਾਲੇ ਇਹ ਆਪਦਾ ਕੰਮ ਕਰੇ ਆਉਣਗੇ। ਤੇ ਹੁਣ ਆਪਾਂ ਤਾਈਓ ਜਲਦੀ ਚੱਲੇ ਆਂ ਬੁਟੀਕ ਤੇ। ਲੋ ਵੀ, ਅੱਜ ਖੋਲ ਰਹੇ ਨੇ ਰਿੱਕੀ ਦੁਕਾਨ। ਆਈ ਪੈਕ ਕਰ ਦੇ, ਆ ਵੀ ਕਰ, ਲਿਫਾਫਾ ਮੈਂ ਦੇ ਦਿੰਦੀ। ਲਓ ਬਈ, ਕੰਮ ਧੰਦੇ ਤਾਂ ਆਪਾਂ ਨਿਬੇੜ ਲਏ ਸਾਰੇ, ਪਰ ਹੁਣ ਮੈਨੂੰ ਲੱਗਦਾ ਮੈਨੂੰ ਦੁਬਾਰੇ ਜਾਣਾ ਪਊਗਾ, ਹਨਾ? ਕਿਉਂਕਿ ਮੈਂ ਕੱਲ ਨੂੰ ਆਪਾਂ ਨੂੰ ਸਪੈਸ਼ਲ ਗੈਸਟ ਲਈ ਬੁਲਾਇਆ ਸੀਗਾ ਹਰਦੀਪ ਧਾਲੀਵਾਲ ਭੈਣ ਨੇ, ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ। ਉਹਨਾਂ ਦੀ ਇੱਥੇ ਹੈਗੀ ਹੈ ਐਗਜੀਬਿਸ਼ਨ ਬਰਨਾਲੇ ਅਲਤੀਜ਼ ਫਾਰਮ ਦੇ ਵਿੱਚ, ਤੇ ਉੱਥੇ ਆਪਾਂ ਜਾਣਾਗਾ ਮੈਂ, ਠੀਕ ਆ, ਧਨੌਲਾ ਰੋਡ ਤੇ। ਤੇ ਉਹਦੇ ਵਾਸਤੇ ਮੇਰਾ ਸੂਟ ਰੈਡੀ ਹੋ ਗਿਆ, ਨਵਾਂ ਸੂਟ ਬਣਾਇਆਗਾ ਆਪਾਂ, ਬਸ ਚੁੰਨੀ ਰਹਿੰਦੀ ਹੈ। ਚੁੰਨੀ ਮੈਂ ਡਾਈ ਕਰਵਾ ਕੇ ਲਿਆਉਂ, ਫੇਰ ਬੇਅੰਤ ਨੂੰ ਭੇਜੂੰ ਅੱਜ, ਕਿਉਂਕਿ ਕੱਲ ਨੂੰ ਛੁੱਟੀ ਹੈ ਜਦੋਂ ਚੁੰਨੀ ਤੇ ਲੈਸ ਵਗੈਰਾ ਲਗਾਤੀ। ਹੁਣੇ ਬਸ ਮੈਂ ਜਾਣੀ ਆ ਡਾਈ ਕਰਵਾਉਣ, ਕਿਉਂਕਿ ਅੱਜ ਨਹੀਂ ਤਾਂ ਮੈਂ ਰਿੱਕੀ ਨੂੰ ਭੇਜ ਦਿੰਦੀ। ਰਿੱਕੀ ਗਏ ਸੀਗੇ ਆਪਦੇ ਕੰਮ ਅੱਜ, ਉਹਨਾਂ ਦਾ ਕੋਈ ਜ਼ਰੂਰੀ ਕੰਮ ਸੀ, ਜਿਹੜਾ ਉਹ ਕੰਮ ਕਰਦੇ ਆ ਉਹ ਉੱਧਰ ਲੁਧਿਆਣੇ ਕੰਨੀ ਹੀ ਹੋਣਾ ਸੀ। ਨਾਲੇ ਉਹ ਮੇਰਾ ਕੰਮ ਕਰੇ ਆਉਣਗੇ, ਨਾਲੇ ਉਹ ਆਪਦਾ ਕਰੇ ਆਉਣਗੇ। ਤੇ ਮੈਂ ਚੁੰਨੀ ਡਾਈ ਕਰਵਾ ਕੇ ਉਹ 'ਤੇ ਲੇਸਸ ਵਗੈਰਾ ਲਗਵਾ ਲਾਂ, ਤਾਂ ਜੋ ਕੱਲ ਨੂੰ ਮੈਂ ਰਿੱਕੀ ਤੋਂ ਗਾਲਾਂ ਨਾ ਲਵਾਂ, ਟਾਈਮ ਸਿਰ ਤਿਆਰ ਹੋ ਕੇ ਅਗਲੇ ਦੇ ਫੰਕਸ਼ਨ ਤੇ ਟਾਈਮ ਸਿਰ ਜਾਵਾਂ। ਤੇ ਉੱਥੇ ਮਿਲਾਂਗੇ ਆਪਾਂ, ਹੋਰ ਵੀ ਕਾਫੀ ਜਾਣੇ ਆ ਰਹੇ ਆ, ਸਾਰਿਆਂ ਨਾਲ ਮਿਲਾਵਾਂਗੇ ਤੁਹਾਨੂੰ। ਜਿਨ੍ਹਾਂ ਨੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਕਰ ਲਿਓ। ਆਪਾਂ ਕੱਲ ਨੂੰ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ, ਠੀਕ ਹੈ? ਅਸੀਂ ਵੀ ਫਸਟ ਟਾਈਮ ਮਿਲਾਂਗੇ ਉਹਨਾਂ ਨੂੰ ਤੇ ਤੁਹਾਨੂੰ ਵੀ ਮਿਲਾਵਾਂਗੇ। ਤੇ ਬਾਕੀ ਹੁਣ ਕੰਮ ਕਰ ਲਈਏ। ਜੁਐਲਰੀ ਵਗੈਰਾ ਦੇਖਦੀ ਸੀਗੀ ਮੈਂ, ਬਟ ਮੈਨੂੰ ਲੱਗਦਾ ਵੀ ਜਿੱਦਾਂ ਦੀ ਗਰਮੀ ਆ ਤੇ ਤੁਹਾਨੂੰ ਵੀ ਮੈਂ ਸਿੰਪਲ ਹੀ ਵਧੀਆ ਲੱਗਦੀ ਆ, ਸਿੰਪਲ ਸੋਬਰ, ਤਾਂ ਮੈਂ ਸੋਚਿਆ ਸਿੰਪਲ ਜੀ ਲੁੱਕ ਹੀ ਰੱਖੂੰਗੀ, ਠੀਕ ਆ? ਜੁਐਲਰੀ ਰਹਿਣ ਹੀ ਦਿੰਨੀ ਆ ਕਿ ਨਹੀਂ?
ਸਿੰਪਲ ਮੈਂ ਜ਼ਿਆਦਾ ਵਧੀਆ ਲੱਗਦੀ ਆ, ਹਨਾ? ਸਿੰਪਲ ਜਿਹੀ ਲੁੱਕ ਇਦਾਂ ਹੀ ਰੱਖੂੰਗੀ ਬਸ। ਗੋਲਡ ਉਹਦੇ ਜਿਹੜੇ ਗੋਲਡ ਦੇ ਏਅਰਿੰਗ ਨੇ ਮੇਰੇ ਦੂਸਰੇ ਵੱਡੇ, ਉਹ ਪਾ ਲੂੰਗੀ। ਸਮਾਲ ਸਟੱਡ ਨੇ ਉਹ, ਇਹਦੇ ਨਾਲੋਂ ਵੱਡੇ ਨੇ ਵੈਸੇ, ਸਮਾਲ ਨੇ, ਉਹ ਪਾ ਲੂੰਗੀ ਮੈਂ। ਤੇ ਹੁਣ ਆਪਾਂ ਸੂਟ ਰੈਡੀ ਕੀਤੇ ਆ ਜਿਹੜੇ, ਉਹਨਾਂ ਦੀਆਂ ਫੋਟੋਜ਼, ਵੀਡੀਓਜ਼ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ, ਬਟ ਆ ਕੇ। ਪਹਿਲਾਂ ਮੈਂ ਚੁੰਨੀ ਡਾਈ ਕਰਵਾ ਲਿਆਵਾਂ, ਹਨਾ ਬੇਅੰਤ?
ਹਾਂਜੀ।
ਜਿਹੜਾ ਆਪਾਂ ਕੱਲ੍ਹ ਨੂੰ ਸੂਟ ਪਾਉਣਾ ਗਾ, ਉਹਦੀ ਚੁੰਨੀ ਮੈਂ ਜਾ ਕੇ ਡਾਈ ਕਰਵਾ ਲਈ। ਵਿਚਾਰੇ ਅੰਕਲ ਸੀਗੇ, ਮੈਂ ਕਿਹਾ ਅੰਕਲ ਪਲੀਜ਼ ਹੁਣੇ ਕਰ ਦਿਓ, ਉਹਦੀ ਕਰਤੀ। ਮੈਨੂੰ ਵਧੀਆ ਲੱਗਿਆ ਵਿਚਾਰੇ। ਦੇਖ ਲੈ, ਮੈਨੂੰ ਜਮਾ ਵੇਟ ਨਹੀਂ ਕਰਵਾਈ। ਆਹ ਰੰਗ ਆ ਬਾਈ ਮੇਰੇ ਸੂਟ ਦਾ ਜਿਹੜਾ ਆਪਾਂ ਕੱਲ੍ਹ ਨੂੰ ਪਾਉਣਾ ਗਾ। ਮਿਲਦੀ ਹੈ ਨਾ? ਹਾਂ, ਮਿਲਦੀ ਹੈ।
ਹਾਂਜੀ, ਹਾਂਜੀ।
ਮਿਲਦੀ। ਸ਼ਾਈਨਿੰਗ ਜਿਹੀ ਵਾਲਾ ਕੱਪੜਾ। ਲਓ ਬਈ ਗਾਇਸ, ਤੇ ਆਪਾਂ ਕਰ ਰਹੇ ਹਾਂ ਇਹ ਸੂਟ ਕੋਰੀਅਰ, ਠੀਕ ਆ। ਤੇ ਇੱਕ ਤਾਂ ਆਹ ਵਾਲਾ ਸੂਟ ਆ, ਇਹ ਬਣਾਇਆ ਸੀ ਕਿਉਂਕਿ ਦੂਸਰਾ ਜਿਹੜਾ ਮੇਰੇ ਪਾਇਆ ਹੋਇਆ ਸੀ ਬਸ ਉਹ 'ਚ ਤੇ ਇਹ 'ਚ 19-21 ਦਾ ਫਰਕ ਆ। ਫਿਰ ਮੈਂ ਸਾਰਿਆਂ ਦੇ ਇਹ ਵਾਲੇ ਕੋਟ ਸੈੱਟ ਬਣਾਤੇ ਸੀਗੇ, ਠੀਕ ਹੈ, ਕਿਉਂਕਿ ਇਹ ਕੱਪੜਾ ਵੀ ਉਹਦੇ ਨਾਲੋਂ ਬੈਸਟ ਸੀ, ਕੱਪੜਾ ਵੀ ਉਹਦੇ ਨਾਲੋਂ ਮਹਿੰਗਾ ਸੀ, ਪਰ ਫਿਰ ਉਹ ਜਿਹੜਾ ਹੈਗਾ ਸੀ ਉਹ ਵੀ ਵਾਈਟ ਕਲਰ ਦਾ ਸੀ, ਇਹ ਵੀ ਵਾਈਟ ਆ। ਬਸ ਫਿਰ ਅਸੀਂ ਇਹ ਤੇ ਬਣਾਤੇ ਤੇ ਬਹੁਤ ਸੋਹਣੇ ਰੈਡੀ ਹੋਏ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਨੈਕ ਤੇ ਡਿਜ਼ਾਈਨ, ਬਾਂਹ ਤੇ ਡਿਜ਼ਾਈਨ, ਠੀਕ ਹੈ, ਤੇ ਘੇਰੇ ਤੇ ਅੱਗੇ ਪਿੱਛੇ, ਠੀਕ ਹੈ। ਦੋਨੇ ਸੂਟ ਸੇਮ ਅੱਜ ਆਪਾਂ ਡਿਸਪੈਚ ਕਰ ਰਹੇ ਹਾਂ। ਚਲੋ ਜੀ, ਕਰ ਦਿਓ ਪੈਕ। ਹਾਂਜੀ ਬਾਈ, ਤੇ ਆਹ ਵਾਲਾ ਤੁਸੀਂ ਦੇਖ ਸਕਦੇ ਹੋ, ਇਹ ਵਾਈਟ ਕਲਰ ਤੇ ਬਣਵਾਇਆ ਸੀਗਾ ਕੁੜੀ ਨੇ ਸੂਟ, ਠੀਕ ਆ, ਮਹਿੰਦੀ ਵਾਲੇ ਨਾਲ ਦਾ ਸੇਮ ਪਾਕਟ ਵਾਲਾ, ਤੇ ਇਹ ਵੀ ਅੱਜ ਆਪਾਂ ਡਿਸਪੈਚ ਕਰ ਰਹੇ ਹਾਂ, ਠੀਕ ਹੈ। ਤੇ ਤੁਹਾਨੂੰ ਵਧੀਆ ਲੱਗਿਆ ਹੋਣਾਗਾ। ਜੇ ਕਿਸੇ ਨੇ ਵਾਈਟ ਕਲਰ ਤੇ ਬਣਾਉਣਾ ਜਾਂ ਕਿਸੇ ਵੀ ਕਲਰ ਤੇ ਬਣਾਉਣਾ ਤਾਂ ਤੁਸੀਂ ਬਣਾ ਸਕਦੇ ਹੋ। ਕਰ ਦਿਓ ਪੁੱਤਰ ਡਿਸਪੈਚ। ਤੇ ਬਾਕੀ ਬਈ ਆਪਣੇ ਕੋਲ ਆ ਮਹਿੰਦੀ ਕਲਰ ਦੇ ਬਾਕੀ ਦੇ ਵੀ ਸੂਟ ਰੈਡੀ ਹੋ ਗਏ ਸੀਗੇ, ਦੋ ਤਿੰਨ ਮੈਂ ਡਿਸਪੈਚ ਕਰਤੇ ਤੇ ਤਿੰਨ ਸੂਟ ਆ ਸੀ, ਇਹਨਾਂ ਦੇ ਹਜੇ ਆਪਣੇ ਕੋਲ ਐਡਰੈਸ ਨਹੀਂ ਆਏ। ਜਦੋਂ ਐਡਰੈਸ ਹੋਣਗੇ ਉਦੋਂ ਆਪਾਂ ਡਿਸਪੈਚ ਕਰ ਦਾਂਗੇ। ਬਾਕੀ ਇਹਦੇ ਵਿੱਚ ਅਲੱਗ-ਅਲੱਗ ਕਲਰ ਤੇ ਬਣਵਾਏ ਆ ਤੇ ਜਿਹੜੇ ਉਹ ਹੋ ਰਹੇ ਨੇ ਰੈਡੀ, ਠੀਕ ਆ, ਜਲਦੀ ਰੈਡੀ ਹੋ ਕੇ ਭੇਜ ਦਾਂਗੇ। ਆਹ ਕੋਟ ਸੈੱਟ ਵੀ ਭੇਜਤੇ ਜਿਨ੍ਹਾਂ ਦੇ ਰਹਿੰਦੇ ਸੀਗੇ, ਉਹ ਵੀ ਆਪਾਂ ਕੋਰੀਅਰ ਕਰਤੇ ਤੇ ਆਹ ਹੁਣ ਬਣਨ ਵਾਸਤੇ ਜਾ ਰਹੇ ਆ ਸਾਰੇ ਕੋਟ ਸੈੱਟ, ਠੀਕ ਆ। ਤੇ ਆਹ ਹੁਣ ਆਪਣੇ ਕੋਰੀਅਰ ਪੈਕ ਹੋ ਗਏ ਅੱਜ ਦੇ, ਜਿਹੜਾ ਸੀਗਾ ਇੱਕ, ਦੋ, ਤਿੰਨ, ਚਾਰ, ਇੱਕ, ਪੰਜ, ਆਹ ਤਾਂ ਆਪਾਂ ਭੇਜ ਗਏ ਅੱਜ। ਲੋ ਬਈ, ਰਿੱਕੀ ਸਰ ਆ ਗਏ ਸੀਗੇ ਵਾਪਸ ਤੇ ਹੁਣ ਆਪਾਂ ਜਾ ਰਹੇ ਹਾਂ ਘਰ, ਕਿਉਂਕਿ ਘਰੇ ਆਏ ਹੋਏ ਨੇ ਰਿਸ਼ਤੇਦਾਰ। ਰਿਸ਼ਤੇਦਾਰ ਮੀਨਜ਼ ਸਾਡੇ ਆਏ ਨੇ ਭੂਆ ਜੀ, ਧਿਆਨ ਭੂਆ ਜੀ ਅਲਖੜਿਆਂ।
ਉਹਨਾਂ ਨੇ ਵਾਪਸ ਜਾਣਾ ਜਲਦੀ।
ਹਾਂ, ਉਹਨਾਂ ਨੇ ਵਾਪਸ ਜਾਣਾ ਤਾਂ ਕਹਿੰਦੇ ਜਲਦੀ ਆ ਜਾਓ, ਜਲਦੀ ਮਿਲ ਜਾਓ ਆ ਕੇ। ਤਾਂ ਆਪਾਂ ਜਾਣਾ। ਤੁਸੀਂ ਹੁਣੀ ਆਏ ਹੋ ਨਾ ਵਾਪਸ? ਨਹੀਂ, ਪਹਿਲਾਂ ਚਲੇ ਜਾਂਦੇ ਨਾ ਆਪਾਂ।
ਉਹ 6 ਵਜੇ ਨੂੰ ਆ ਗਏ ਜਦੋਂ ਬੁਟੀਕ ਬੰਦ
ਫਿਰ ਬਾਕੀ ਮੈਂ ਆਪਦਾ ਸੂਟ ਰੈਡੀ ਕਰਵਾ ਰਹੀ ਸੀ।
ਅੱਛਾ, ਹਾਂ, ਕੱਲ੍ਹ ਵਾਸਤੇ।
ਕੱਲ੍ਹ ਵਾਸਤੇ। ਲੋ ਬਈ, ਅੱਜ ਮਾਣਾਂਗੇ ਅਸਲੀ ਅਸਲੀ ਪਿੰਡਾਂ ਵਾਲੀ। ਆਹੋ ਮੰਮੀ, ਮੰਮੀ, ਅੱਜ ਪਿੰਡਾਂ ਵਾਲਾ ਨਜ਼ਾਰਾ ਲਵਾਂਗੇ ਆਪਾਂ ਅਸਲੀ। ਵਿਹੜੇ 'ਚ ਕੂਲਰ ਲਾਉਣ ਵਾਲਾ ਹਨਾ, ਕੂਲਰ ਲਾਉਣੇ ਅੱਜ ਆਪਾਂ ਵਿਹੜੇ 'ਚ। ਅੱਜ ਆਏ ਹੋਏ ਨੇ ਸਾਡੇ ਭੂਆ ਜੀ, ਮਾਰਾਂਗੇ ਗੱਲਾਂ ਬਾਤਾਂ।
ਵਧੀਆ ਫਿਰ, ਮੈਨੂੰ ਤਾਂ ਬੜਾ ਵਧੀਆ ਲੱਗਦਾ ਐ ਵਿਹੜੇ 'ਚ ਉੱਪਰ ਨੂੰ ਝਾਕਣਾ, ਤਾਰੇ ਦੇਖਣੇ, ਹੈਨਾ? ਗੁੰਤਾਜ ਨੂੰ ਵੀ ਬੜਾ ਵਧੀਆ ਲੱਗਦਾ।
ਇੱਥੇ ਸੌਂਗੇ ਅੱਜ?
ਹਾਂ, ਮਜ਼ਾ ਆਏਗਾ।
ਕੌਣ? ਕੌਣ ਸੌਗਾ?
ਦਾਦਾ ਜੀ, ਭੂਆ ਜੀ, ਮੰਮੀ, ਆਪਾਂ ਸਾਰੇ ਗੱਲਾਂ ਮਾਰਾਂਗੇ।
ਭੂਆ ਅੱਜ ਰਹੂਗੀ?
ਹਾਂ,
ਨਹੀਂ ਆਂਦੀ।
ਰਹਿਣਗੇ ਭੂਆ ਜੀ,
ਮੈਂ ਤਾਂ ਕਹਿੰਦਾ
ਰਹਿਣਗੇ। ਆ ਦੇ ਕੂਲਰ ਲਿਆਂਦਾ, ਹੁਣ ਆਪਾਂ ਇੱਥੇ ਲਾਉਣਾ ਕੂਲਰ। ਤਾਰ ਐਕਸਟੈਂਸ਼ਨ ਬੋਰਡ ਨਹੀਂ ਹੈਗਾ। ਲਓ ਬਈ,
ਉਹ ਮੇਰੀ ਤਾਂ ਬਣੀ
ਭੂਆ ਜੀ ਦਾ ਬਚਪਨ ਯਾਦ ਕਰਾਤਾ। ਭੂਆ ਕਹਿੰਦੀ ਇਹ ਤਾਂ ਪਹਿਲਾਂ ਵਾਂਗੂ ਮੰਜੇ ਡਾਲੇ। ਭੂਆ ਕਹਿੰਦੀ ਵਿਹੜੇ 'ਚ।
ਹਾਂ।
ਉਹਦੇ
ਭੂਆ ਜੀ ਕਹਿੰਦੇ, ਹਨਾ ਭੂਆ ਜੀ? ਅੱਛਾ,
ਉਹ ਸਾਡਾ
ਉਹ ਪਹਿਲਾਂ ਆਈ ਮੈਂ ਤੇ ਅਸੀਂ ਜਸਪਾਲ ਚਮਕੌਰ।
ਪਹਿਲਾਂ ਤੁਸੀਂ ਐ ਵਿਹੜੇ, ਹਾਂ,
ਅਸੀਂ ਆਈ ਪੈਂਦੇ
ਵਿਹੜੇ 'ਚ ਮੰਜੇ ਡਾ ਕੇ।
ਮੈਂ ਹੋ ਆ ਮੈਂ ਲੈ ਪਾਰ।
ਹਾਂ,
ਤੇ ਬੜਾ ਜਿਹਾ ਹੁੰਦਾ।
ਠੀਕ ਹੈ ਫਿਰ ਭੂਆ। ਮੰਮੀ ਡੱਕੇ ਲਾ ਰਹੇ ਹੋ?
ਇਹ ਤਾਂ ਕਰੀ।
ਦਾਦੀ ਹੁਣ ਨਾ ਕਰੰਟ ਲਵਾਣੀ ਨੂੰ।
ਮੈਂ ਤਾਂ ਕਿਹਾ ਸੀ ਦਾਦੀ ਨੂੰ ਮੈਂ ਲਾ ਦਿੰਨੀ ਆ।
ਨਹੀਂ ਕਰੰਟ ਲਾਉਣਾ।
ਚੱਲ ਪਿਆ ਮੰਮੀ, ਕਿਆ ਬਾਤ ਆ, ਆਰਾਮਦਾਰੀ ਆ ਗਈ ਭੂਈ, ਹੈ ਨਾ? ਆਰਾਮਦਾਰੀ ਆ ਗਈ ਓਏ, ਆਹਾ ਹਾ ਹਾ, मजा आ गया। मुझे और ताज को तो बखरा ही मजा आ रहा है। इतनी ठंडी हवा, ओ my गॉड, ਲੱਗ ਗਈ ਨਜ਼ਰ ਸਾਡੀ, ਸਾਡੀ ਨਜ਼ਰ ਲੱਗ ਗਈ।
ਆ ਕੀ ਹੋ ਗਿਆ? ਅਰੇ ਦਾਦੀ ਫੇਰ ਮਿਸਤਰੀ ਨੂੰ ਜ਼ਰੂਰ ਕਰੇ।
ਅੱਜ ਚਿੱਬੜਾਂ ਦੀ ਚਟਨੀ ਹੋਵੇ ਆਪਣੇ। ਜੁਝਾਰ, ਗੁੰਤਾਜ,
ਵਧੀਆ ਵਧੀਆ।
ਕੀ ਹੋ ਗਿਆ?
ਚੱਲਿਆ।
ਗੁੰਤਾਜ, ਗੁੰਤਾਜ, ਅੱਜ ਚਟਨੀ ਬਣੀ ਹੋਵੇ। ਕਿੰਨੀਆਂ ਰੋਟੀਆਂ ਖਾਏਗਾ?
ਹਾਂ, ਮੈਂ ਦੋ ਖਾਉ।
ਕਿੰਨੀਆਂ ਰੋਟੀਆਂ ਖਾਏਗਾ? ਠੀਕ, ਮੈਂ ਕਿਹਾ ਕਿੰਨੀਆਂ ਰੋਟੀਆਂ ਖਾਏਗਾ, ਅੱਜ ਚਟਨੀ ਬਣੀ ਆ।
ਮੈਂ ਦੁਪਹਿਰੇ ਦਾਦੇ ਦਾ ਮੂੰਹ ਮੱਚ ਗਿਆ ਜਿਹੜਾ ਮੈਂ ਪਰੌਂਠਾ ਖਾ।
ਕਹਿੰਦਾ ਦੋ ਖਾਊਂ। ਗੁੰਤਾਜ ਐਂ ਕਰ, ਐਂ ਕਰ। ਭੂਆ ਜੀ ਤੁਸੀਂ ਕਿਉਂ ਨਹੀਂ ਕਰਨਾ ਏ?
ਆ ਮੈਂ ਤਾਂ ਐਂ ਕਰਦਾ ਹੁੰਦਾ, ਮੇਰਾ ਤਾਂ ਸਟਾਈਲ ਆਹਾਗਾ।
ਫਿਰ ਆਉਂਦਾ ਸਾਲ ਤੈਨੂੰ ਘੱਟ ਹਾਂ।
ਤੇਰਾ ਸਟਾਈਲ ਆਹ ਹੈਗਾ, ਆਹ ਆ ਤੇਰਾ ਸਟਾਈਲ ਹੈਗਾ। ਠੀਕ ਆ ਭੂਆ, ਕੋਈ ਗੱਲਬਾਤ ਸੁਣਾਓ ਹੁਣ, ਕੋਈ ਗੱਲਬਾਤ ਸੁਣਾਓ ਭੂਆ ਜੀ।
ਇਹ ਸੁਣਾਈਏ ਤੈਨੂੰ ਗੱਲ। ਕਹਿੰਦੇ
ਉਹ ਆ ਗਿਆ, ਜੁਝਾਰ ਨੂੰ ਲੈ ਕੇ ਆਓ ਤੁਸੀਂ। ਦੂਜਾ ਪੋਤਾ ਆਉਂਦਾ, ਮੰਮੀ ਕਹਿੰਦੀ ਮੇਰਾ। ਭੂਆ ਜੀ ਕਿੰਨੇ ਕਿੰਨੇ ਟਾਈਮ ਬਾਅਦ ਆਏ ਹੋ ਇੱਥੇ ਰਾਤ ਕੱਟਣ?
ਮੈਂ ਤਾਂ ਗਟਾਰੇ ਆਈ ਜਾਂਦੇ ਆ, ਮੈਂ ਤਾਂ ਗਟਾਰੇ ਆਈ ਜਾਂਦੇ ਆ।
ਮੰਗਾ ਮਕਾ ਨਹੀਂ ਨਾ ਜਸਵਾਲ। ਹੈ ਜਸਵਾਲ ਨੂੰ ਪਤਾ।
ਕਿੰਨੇ ਮਹੀਨੇ ਹੋ ਗਏ ਮੰਮੀ ਭੂਆ ਜੀ ਨੂੰ? 5 ਮਹੀਨੇ ਬਾਅਦ ਆਏ ਹੋ।
ਹਾਂ, ਤੇ ਚਿਰ ਤੋਂ ਆਇਆ।
ਪਹਿਲਾਂ ਆਏ ਸੀ ਹਨਾ?
ਆਹ ਉਂਗਲ ਤੇ ਕੀ ਹੋ ਗਿਆ? ਉਂਗਲ ਵੱਢੀ ਗਈ ਸੀ ਹਨਾ?
ਹਾਂ ਹਾਂ।
ਨਾ,
ਦੂਜੀ ਤਾਂ ਆਪਣੇ ਆਪ ਹੀ ਠੀਕ ਹੋ ਗਈ ਫਿਰ।
ਆਇਆ ਤੇ ਠੀਕ ਹੋ।
ਆ ਪਤਾ ਨਹੀਂ, ਪਤਾ ਹੀ ਨਹੀਂ
ਦਵਾਈ ਖਾਧੀ ਆ ਸਵਾਂ ਤੋਂ।
ਹਾਂ,
ਲੱਗਿਆ ਕਦੋਂ ਡਿੱਗ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਡਿੱਗ ਗਿਆ।
ਉੱਥੋਂ ਆਰਾਮ ਆ ਗਿਆ ਹੈ। ਕੌਣ?
ਆਹ ਕਾਲਾ ਜਿਹਾ।
ਉਹ ਕਾਲਾ ਜਿਹਾ ਲੈ ਗਿਆ ਸਮਾਟੋ ਖਾਧੀ ਆ।
ਠੀਕ ਹੋ ਗਿਆ ਉਹ ਤਾਂ, ਵਧੀਆ ਹੋ ਗਿਆ, ਠੀਕ ਹੋ।
ਹਾਂ, ਠੀਕ ਹੋ।
ਇੱਕ ਨਾ ਸਾਡੇ ਮੇਰੀ ਸਹੇਲੀ ਕੇ ਸੀ,
ਆ ਮਾਸੀ।
ਹਾਂ।
ਉਹ ਵਿਚਾਰੀ ਦਾ ਸਾਰਾ ਹੱਥ ਹੀ ਵੱਢਣਾ ਪੈ ਗਿਆ ਸੀ।
ਇੰਨਾ ਹੀ ਕਹਿੰਦੇ ਸੀ ਵੱਢਾਂਗੇ ਜੇ ਨਾ ਵੀ ਠੀਕ ਹੋਇਆ।
ਹਾਂ,
ਉਹ ਕਹਿੰਦਾ ਭੀਮ ਕਹਿੰਦਾ ਨਾ, ਕਹਿੰਦਾ ਇੱਥੋਂ ਵੱਢਾਂਗੇ।
ਫੇਰ ਬਚ ਗਿਆ।
ਜੇ ਇੱਥੋਂ ਵੱਢ ਪਹਿਲਾਂ ਵਢਾ ਲਿਆ, ਜੇ ਉਹ ਨਾ ਵਢਾਵੇ ਹੁਣ।
ਹਾਂ, ਫਿਰ ਉਹ ਠੀਕ ਹੋ ਗਿਆ ਦੂਜਾ।
ਇੱਥੋਂ ਕੱਟਦਾ ਸੀ।
ਫਿਰ ਹਾਂ, ਇਹ ਕੱਟਿਆ ਜਾਂਦਾ ਹੁੰਦਾ ਪੁੱਤ, ਇਹ ਬਿਮਾਰੀ ਸੀ ਹੁੰਦੀ ਆ।
ਫਿਰ ਨਾੜ ਹੁੰਦੀ ਆ, ਇੱਥੇ ਨਾੜ ਹੁੰਦੀ ਆ ਕਟਾਉਣੀ।
ਦਵਾਈ ਖਾਂਦਿਆਂ ਨੂੰ ਟਾਈਮ ਹੋ ਗਿਆ।
ਕਟਾਉਣੀ ਔਖੀ ਹੁੰਦੀ ਆ ਨਾੜ।
ਓ ਜੁਝਾਰ ਸਿੰਘ ਚਾਤੀ ਮੈਂ ਐ ਕਰ ਗੁੰਤਾਜ, ਉਹ ਬਿਸਕਿਟ ਪਏ ਆ ਪੁੱਤ, ਇਹਨੂੰ ਲਿਆ ਕੇ ਦੇ, ਨਾਲੇ ਤੂੰ ਖਾ ਲਈ। ਇੱਕ ਇਹਦੇ ਹੱਥ 'ਚ ਫੜਾ ਦੇ, ਆਪੇ ਖਾ ਲੂਗਾ। ਲਿਆ ਦੇ। ਲਿਆ ਲਿਆ ਲਿਆ। ਲੈ ਵੀ ਵੱਡਾ ਵੀਰਾ ਛੋਟੇ ਵੀਰੇ ਨੂੰ ਬਿਸਕਿਟ ਫੜਾਉਂਦਾ, ਹੁਣ ਉਹ ਖਾ ਕੇ ਦਿਖਾਊਗਾ। ਉਹਨੇ ਤੈਨੂੰ ਖਾ ਕੇ ਦਿਖਾਇਆ, ਹੁਣ ਤੂੰ ਵੀ ਹੋਵੇਗਾ। ਪਰੇ ਲੈ ਗਿਆ ਓਏ, ਪਰੇ ਲੈ ਗਿਆ। ਮੰਮੀ ਥੱਲੇ ਛੱਡ ਦੋ, ਛੱਡ ਦੋ ਥੱਲੇ, ਕੁਛ ਨਹੀਂ ਹੁੰਦਾ, ਖੇਡੀ ਜਾਣ ਦੋ। ਆ ਦੇਖੋ ਬਾਈ, ਹੁਣ ਵੱਡਾ ਵੀਰਾ ਉਹਦਾ ਬਿਸਕਿਟ ਖਾ ਕੇ ਦਿਖਾਉਂਦਾ। ਸਾਡੇ ਭੂਆ ਜੀ ਕਹਿੰਦੇ, ਸਾਡੇ ਭੂਆ ਜੀ ਕੋਲ ਵੀ ਬਾਈ ਇੱਕ ਡੋਗੀ ਆ। ਭੂਆ ਕਹਿੰਦੀ ਵੀ ਰੋਟੀ ਨਹੀਂ ਖਾਣੀ ਉਹਨੇ ਮੇਰੇ ਬਿਨਾਂ। ਫਿਰ ਡੈਡੀ ਕਹਿੰਦੇ ਭਾਈ ਛੱਡਿਆ ਹੋਣਿਆ ਤੈਨੂੰ ਜੇ ਬਾਹਲਾ ਔਖਾ ਗਾ।
ਨਹੀਂ ਖਾਧੇ ਨੇ, ਤਿੰਨਾਂ ਨੇ ਖਾਧਾ ਕੇ।
ਭੂਆ ਜੀ, ਡੈਡੀ ਤੁਹਾਡੇ ਛੋਟੇ ਭਰਾ ਨੇ? ਤੁਸੀਂ ਵੱਡੇ ਹੋ ਡੈਡੀ ਤੋਂ?
ਮੈਂ ਚੌਕੇ ਤੋਂ ਵੱਡੀ ਹਾਂ ਨਾ ਤੋਂ।
ਡੈਡੀ ਤੋਂ ਵੱਡੇ ਹੋ ਕਿ ਡੈਡੀ ਤੋਂ ਛੋਟੇ ਹੋ?
ਇਹ ਸਾਰੇ।
ਡੈਡੀ ਸਾਰਿਆਂ ਤੋਂ ਛੋਟੇ ਆ, ਪੰਜਾਂ ਭੈਣ ਭਰਾਵਾਂ ਚੋਂ ਡੈਡੀ ਛੋਟੇ ਨੇ। ਠੀਕ ਹੈ।
ਬੇਚੋ ਮੈਥੋਂ ਛੋਟੀ ਸੀ ਸੱਸ।
ਠੀਕ ਹੈ।
ਮੈਂ ਨਾਮ ਤੋਂ ਛੋਟੀ ਹਾਂ।
ਠੀਕ ਹੈ। ਉਹ ਦੇਖਿਓ ਡੈਡੀ ਇਕੱਲੇ ਹੀ ਘੜੀਸੀ ਫਿਰਦਾ ਆਪਦੀ, ਉਹ ਛੱਟਿਆ ਹੈ। ਬਸ ਫਿਰ ਖਾਣਾ ਨਹੀਂ ਸੀਗਾ। ਲੋ ਬਈ, ਅੱਜ ਹੈਗੀ ਹੈ 10ਵੀਂ ਤੇ 10ਵੀਂ ਦੀ ਆਪਾਂ ਰੋਟੀ ਬਣਾਉਣੇ ਆ। ਪਹਿਲਾਂ ਆਪਾਂ ਡੈਡੀ ਦੀ ਰੋਟੀ ਛਕਾਵਾਂਗੇ ਡੈਡੀ ਜੀ ਨੂੰ, ਠੀਕ ਹੈ, ਤੇ ਫਿਰ ਆਪਾਂ ਸਾਰੇ ਫੈਮਿਲੀ ਖਾਵਾਂਗੇ। ਘਿਓ ਕੱਢ ਲਿਓ ਤੁਸੀਂ ਮੰਮਾ, ਮੈਂ ਸਾਰਾ ਸਮਾਨ ਕੱਢ ਲੈਣੀ, ਚੱਕ ਲੈਣੀ। ਕੱਲਾ ਹੀ ਫਿਰਦਾਗਾ। ਭੂਆ ਨੂੰ ਫੜਾ ਦਈਏ ਖੀਰ। ਲਓ ਬਈ, ਆਜੋ ਗਾਇਸ, ਖੀਰ ਖਾ ਲਓ। ਸਾਡੀ ਮੰਮੀ ਬਹੁਤ ਸਵਾਦ ਖੀਰ ਬਣਾਉਂਦੇ ਆ, ਬਹੁਤ ਹੀ ਟੇਸਟੀ ਖੀਰ। ਮੈਂ ਵੀ ਥੋੜੀ ਜਿਹੀ ਖਾ ਕੇ ਦੇਖਣੀ ਆ ਮੰਮੀ ਅੱਜ ਤਾਂ।
ਹਾਂ, ਮੈਂ ਇਹਦੇ ਚ ਰੱਖੀ ਹੋਈ।
ਜੁਝਾਰ ਦੀ ਰੱਖਤੀ, ਜੁਝਾਰ ਦੀ ਦੂਜੀ ਰੱਖਤੀ ਐ ਦੱਸੋ।
ਫਰਿੱਜ 'ਚ ਪਈ ਹੈ। ਕੀ?
ਖੀਰ ਜੁਝਾਰ ਦੀ।
ਆ ਉਹਦੇ ਵਿੱਚ ਪਈ ਆਹ।
ਲੋ ਬਈ, ਆਪਾਂ ਦੇ ਕੇ ਆਉਣੇ ਆ ਭੂਆ ਜੀ ਨੂੰ ਖੀਰ। ਚੱਕ ਲਈਏ ਕਿ ਨਾ ਆਪਾਂ ਪਹਿਲਾਂ ਉੱਥੋਂ ਚਮਚਾ ਲੈ ਆਈਏ। ਖੀਰ ਇੱਥੇ ਰੱਖਦਾ। ये लो खीर, खा के बताओ कैसी बनी है। ਭੂਆ ਕਹਿੰਦੀ ਬਤਾਨੀ ਆ ਭਾਈ ਖਾ ਕੇ ਕਿਵੇਂ ਬਣੀ ਆ। ਵਧੀਆ ਬਣੀ ਆ। ਕਿੰਨੀ ਖਾਧੀ ਫਿਰ?
ਮੈਂ ਦੋ ਤਿੰਨ ਜਾਣੀ।
ਤੇ ਰੋਟੀਆਂ ਕਿੰਨੀਆਂ ਖਾਧੀਆਂ ਅੱਜ?
ਉਹ ਪਤਾ ਕਿੰਨੀਆਂ ਖਾਣ ਨੂੰ।
ਪਤਾ ਹੀ ਨਹੀਂ ਲੱਗਿਆ ਖਾਂਦੇ ਖਾਂਦੇ ਨੂੰ। ਕਿਵੇਂ ਬਣੀ ਆ ਭੂਆ ਜੀ?
ਵਧੀਆ।
ਵਧੀਆ ਬਣੀ ਆ, ਬਹੁਤ ਵਧੀਆ ਬਣੀ ਆ ਭੂਆ ਜੀ ਕਹਿੰਦੇ।
ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਰੋਟੀ ਖਾਂਦੇ ਦਾ ਵੀ ਮੈਂ ਤਾਂ ਖਾ ਲਈਆਂ।
ਹਾਂ, ਆ ਚਾਚੂ ਨਾਲ ਖਾਧੀਆਂ ਨੇ ਨਾ ਅੱਜ ਫਿਰ।
ਆਹੋ, ਜੋ ਨਿੱਕੀ ਨਾ ਖਾ।
ਹਾਂ, ਚਾਚਾ ਜੀ ਨਾਲ ਖਾਧੀਆਂ ਨੇ ਅੱਜ ਰੋਟੀਆਂ ਇਹਨੇ। ਆਪਾਂ ਖਾਧੀ ਹੈ ਥੋੜੀ ਜਿਹੀ, ਕਿਉਂਕਿ ਮੈਨੂੰ ਖੀਰ ਘੱਟ ਪਸੰਦ ਆ। ਮੈਨੂੰ ਪਸੰਦ ਆ ਗੁੜ ਵਾਲੀਆਂ ਸੇਵੀਆਂ, ਮੈਂ ਉਹ ਜ਼ਿਆਦਾ ਖਾਂਦੀ ਹਾਂ। ਨਾ ਖੀਰ ਮੈਨੂੰ ਘੱਟ ਪਸੰਦ ਆ, ਮੈਂ ਘੱਟ ਖਾ ਕੇ ਖੁਸ਼। ਮੈਂ ਨਹੀਂ ਖਾਂਦੀ ਕੋਈ ਖੀਰ, ਮੈਂ ਸੇਵੀਆਂ ਖਾਣੀ ਹੁੰਦੀ ਹਾਂ ਗੁੜ ਵਾਲੀਆਂ, ਉਹ ਵਧੀਆ ਲੱਗਦੀਆਂ ਮੈਨੂੰ।
ਚਾਚੀ ਸੌਰੀ।
ਤੁਹਾਨੂੰ ਵੀ ਵਧੀਆ ਲੱਗਦੀਆਂ?
ਚਾਚੀ, ਚਾਚੀ ਸੌਰੀ।
ਹਾਂ, ਉਹ ਬਹੁਤ ਸਵਾਦ ਲੱਗਦੀਆਂ ਨੇ। ਕਾਹਦੇ ਲਈ ਪੁੱਤ?
ਆ ਕਿੱਲੀ ਕਰ ਲਈ।
ਚਲ ਕੋਈ ਨਾ, ਫੇਰ ਕੀ ਹੋ ਗਿਆ ਪੁੱਤ, ਦਾਦੀ ਦੀ ਸੀਗੀ ਚੁੰਨੀ।
ਦਾਦੀ ਨੇ ਕਿਹਾ ਮੈਂ ਵੀ
ਹਾਂ, ਦਾਦੀ ਨੇ ਕਿਹਾ ਹੋਣਾ ਵੀ ਗਿੱਲੀ ਕਰ ਲਾ, ਪਰ ਠੰਡੀ ਹਵਾ ਆਉਂਦੀ ਆ ਨਾ ਭੂਆ ਜੀ, ਪਹਿਲਾਂ ਚੁੰਨੀਆਂ ਗਿੱਲੀਆਂ ਕਰਕੇ ਪਏ ਰਹਿੰਦੇ
ਵਿੱਚ ਵਿੱਚ ਦੀ ਠੰਡੀ ਹੋ ਗਈ ਹਵਾ।
ਜਿਹੜਾ ਹੋਰ ਜਿਹੜਾ ਕੁੜੀ ਉੱਥੇ
ਉਦੋਂ ਜਦੋਂ ਕੂਲਰ ਨਹੀਂ ਸੀ ਹੁੰਦੇ।
ਤਾਂ ਫਿਰ ਤੇਰੇ ਸਿਕੰਦਰ ਨੂੰ ਸਾਰੀ ਰਾਤ ਝੱਲੀ ਜਾਂਦੀ, ਪੱਖੀ ਝੱਲੀ ਜਾਂਦੀ ਜਵਾਕਾਂ ਨੂੰ।
ਪੱਖੀ। ਹਾਂ,
ਉਹ ਫੇਰ ਪੱਖੇ ਲਿਆਂਦੇ ਨੇ। ਅੱਗੇ ਕਿਹੜੇ ਪੱਖੇ ਸੀਗੇ?
ਦੇਖ ਲਓ ਹਨਾ। ਹਾਂ, ਅੱਗੇ ਅੱਗੇ ਤਾਂ ਕਿੱਥੇ ਸੀ।
ਤੇ ਉਹਨੂੰ ਚੱਲਣ ਲੱਗ ਗਈ ਵਿੱਚ ਵੱਡੇ।
ਹਾਂਜੀ ਹਾਂਜੀ ਹਾਂਜੀ। ਆ ਹੁਣ ਜਦੋਂ ਆਪਣੇ ਇੱਥੇ ਚਲੀ ਜਾਂਦੀ ਹੈ ਲਾਈਟ, ਮੈਂ ਜੁਝਾਰ ਦੇ ਉੱਤੇ ਫਿਰ ਇਨਵਰਟਰ ਨਾਲ ਪੱਖਾ ਤਾਂ ਚੱਲਦਾ ਪਰ ਗਰਮ ਹਵਾ ਸਿੱਟਦਾ,
ਚਾਚੀ ਆ ਲੈ ਲਓ ਰਾਹਤ।
ਹਾਂ,
ਫਿਰ ਉਹਦੇ ਉੱਤੇ ਮੈਂ ਚੁੰਨੀ ਦੇ ਦਿੰਦੀ ਹੁੰਦੀ ਹਾਂ ਗਿੱਲੀ ਕਰਕੇ।
ਕਿੰਨੀ ਕਰ ਤੇ
ਹਾਂ ਪੁੱਤਰ।
ਲੈ ਲਓ।
ਨਾ ਆਪਣੀ ਅੱਛਾ ਤੇ ਕਹਿੰਦਾ
ਸਾਰੀ ਰਾਹਤ ਨੂੰ।
ਹਾਂ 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 ਓਏ।
ਆਪਣੀ ਦੂਜੀ ਭੂਆ ਗਿੱਲੀ ਕਰਕੇ ਚੁੰਨੀ ਲਪੇਟ ਕੇ ਪਾਉਂਦੀ ਇਹਨੂੰ ਅਕਸ਼ੇ ਨੂੰ, ਗਿੱਲੀ ਚੁੰਨੀ ਚ।
ਹਾਂਜੀ।
ਹਾਂ,
ਹਾਂ, ਵਧੀਆ ਹਵਾ ਆਉਂਦੀ ਹੈ ਗਿੱਲੀ ਚੁੰਨੀ 'ਚ ਤਾਂ, ਇਹ ਤਾਂ ਗੱਲ ਸਹੀ ਆ।
ਹੋਰ ਉਹ ਐਂ ਕਰ।
ਭੂਆ ਦੀ ਨਾੜ ਚੜ ਗਈ ਗਾਈਜ਼ ਵਿਚਾਰਿਆਂ ਦੀ। ਹੁਣ ਭੂਆ ਤੋਂ ਤੁਰਿਆ ਵੀ ਨਹੀਂ ਜਾਂਦਾ। ਭੂਆ ਨੇ ਆਵਦੀ ਮੰਮੀ ਵਾਲੀ ਖੂੰਡੀ ਲੈਤੀ ਹੈ ਇੱਕ ਵਾਰੀ ਤਾਂ, ਤੁਰ ਕੇ ਦੇਖਦੇ ਜੇ ਤੁਰਿਆ ਜਾਊਗਾ ਹਨਾ ਜੁਝਾਰ। ਇੱਧਰ ਜੁਝਾਰ ਵੀ ਉੱਠ ਖੜਿਆ ਸਵੇਰੇ ਸਵੇਰੇ। ਤੇ ਆਪਾਂ ਨੂੰ ਹੋਇਆ ਪਿਆ ਬੁਖਾਰ, ਆਪਾਂ ਲੈਣ ਜਾਂਦੇ ਹਾਂ ਦਵਾਈ। ਤੇ ਅੱਜ ਮੌਸਮ ਲੱਗਦਾ ਵੀ ਮੀਂਹ ਆਊਗਾ। ਕਿੰਨੇ ਵਜੇ ਆਊਗਾ ਵੀਰਾ?
ਮੇਰਾ ਸੱਦਾ ਕੁਛ ਨਹੀਂ ਹੋਰ
ਕਸਰਤ ਕਰ ਲਾ ਭੂਆ, ਠੀਕ ਹੋ ਜੂਗੀ। ਐਂ ਕਿਵੇਂ ਚੜ ਗਈ?
ਕੀ ਪਤਾ ਨਾ ਨਹਾਉਣ ਲੱਗੇ ਮਾੜੀ ਜਿਹੀ ਤਾਂ ਇਹਨਾਂ ਦੇ ਜੀ, ਹੁਣ ਨਹਾਉਣ ਲੱਗੇ ਗੇੜਾ ਖਾ ਗਈ ਚੱਲ ਗਈ।
ਓਹੋ,
ਹੋਰ ਹਾਂ,
ਨਾੜ ਚੜੀ ਤਾਂ ਬਾਹਲਾ ਤੰਗ ਕਰਦੀ ਆ।
ਬਾਹਰ ਆਇਆ ਹੱਥੋਂ ਬੰਨ ਕਰੂ।
ਆ ਮੈਨੂੰ ਬੁਖਾਰ ਹੋਇਆ ਪਿਆ,
ਉਹ ਬੁਖਾਰ ਦਵਾਈ ਲੈ।
ਹੋਰ ਲੈ ਕੇ ਆਉਣੀ ਆ।
ਹਾਂ, ਬੁਖਾਰ ਔਖਾ ਕਰਦਾ।
ਅੱਜ ਕਿਤੇ ਪ੍ਰੋਗਰਾਮ ਤੇ ਵੀ ਜਾਣਾ ਅਸੀਂ।
ਅੱਛਾ, ਉਹ ਤਾਂ ਹਲਾ ਚੜੀ।
ਨੀਚੇ ਆਓ, ਨੀਚੇ ਆਓ,
ਆ ਜਾ ਪੁੱਤ, ਆ ਜਾ ਪੁੱਤ। ਹਾਂ,
ਨੀਚੇ ਆ।
ਯਾਰ ਇੱਥੇ ਚੱਕੀ ਖੜੀ ਹੋ ਗਿਆ।
ਮੈਂ ਕਿਹਾ ਭੂਆ ਨੇ ਤਾਂ ਆਪਦੀ ਮੰਮੀ ਵਾਲੀ ਖੁੰਡੀ ਚੱਕ ਲਈ।
ਹਾਂ, ਕੋਈ ਨਹੀਂ ਫੜਾਤੀ।
ਚੱਲ ਕੋਈ ਗੱਲ ਨੀ, ਕਰ ਲਾ ਪੁੱਤ, ਕਰ ਲਾ।
ਚੱਲ ਹਾਂ, ਚੱਲ ਵਧੀਆ ਵਧੀਆ।
ਹਾਂਜੀ ਗਾਇਜ਼, ਲਓ ਇਹ ਵਾਲਾ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਆ। ਭੂਆ ਜੀ ਅੱਜ ਚਲੇ ਜਾਣਗੇ, ਬਹੁਤ ਇੰਜੋਏ ਕੀਤਾ, ਭੂਆ ਨਾਲ ਗੱਲਾਂ ਮਾਰੀਆਂ, ਵਧੀਆ ਲੱਗਿਆ। ਜਦੋਂ ਆਪਣੀ ਇਹ ਜਿਹੜੀ ਪੀੜ੍ਹੀ ਹੈ, ਇਹ ਆਪਣੀ ਆਖਰੀ ਪੀੜ੍ਹੀ ਆ, ਹਨਾ, ਤੇ ਜਦੋਂ ਇਹਨਾਂ ਦੀਆਂ ਆਪਾਂ ਗੱਲਾਂ ਸੁਣਦੇ ਹਾਂ, ਇਹਨਾਂ ਨਾਲ ਗੱਲਾਂ ਮਾਰਦੇ ਹਾਂ, ਇਹਨਾਂ ਦਾ ਭੋਲਾਪਣ, ਹਨਾ, ਉਹ ਬਹੁਤ ਵਧੀਆ ਲੱਗਦਾ ਗਾ। ਤਾਂ ਜ਼ਰੂਰ ਆਪ ਤੋਂ ਵੱਡੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ, ਠੀਕ ਆ। ਆਪਣੇ ਰਿਸ਼ਤੇਦਾਰ ਆਉਂਦੇ ਆ, ਜ਼ਰੂਰ ਉਹਨਾਂ ਕੋਲ ਬੈਠਿਆ ਕਰੋ, ਠੀਕ ਆ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਗਾ ਉਹਨਾਂ ਦੀਆਂ ਗੱਲਾਂ ਸੁਣ ਕੇ, ਭੈਣ ਭਰਾਵਾਂ ਦੀਆਂ, ਹਨਾ। ਤੇ ਇਹ ਆਪਣਾ ਅੱਜ ਦਾ ਬਲੌਗ ਸੀਗਾ, ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.